ਤੇ ਕੱਲ ਸਾਡੀ ਸਟੇਟ ਕਮੇਟੀ ਨੂੰ ਧਮਕੀ ਦਿੱਤੀ ਗਈ ਹੈ ਕਿ ਧਰਨੇ ਤੋਂ ਵਾਪਸ ਆਓਗੇ ਤੇ ਓਕੇ ਆ, ਅਦਰਵਾਈਜ਼ ਤੁਹਾਨੂੰ ਟਰਮੀਨੇਟ ਕਰ ਦਿੱਤਾ ਜਾਵੇਗਾ।
ਭਗਵੰਤ ਮਾਨ ਜੀ ਆਰਡਰ ਕਰਦੇ ਕਿ ਇਹਨਾਂ ਨੂੰ ਪੱਕਾ ਕੀਤਾ ਜਾਵੇ, ਸਬ ਕਮੇਟੀ ਆਰਡਰ ਕਰਦੀ ਹੈ ਕਿ ਇਹਨਾਂ ਨੂੰ ਪੱਕਾ ਕੀਤਾ ਜਾਵੇ, ਪਰ ਜਿਹੜੀ ਇਹ ਸੂਬੇ ਦੀ ਅਫਸਰਸ਼ਾਹੀ ਹੈ, ਇਹ ਬੇਲਗਾਮ ਹੋਈ ਹੋਈ ਹੈ। ਜਾਂ ਇਹ ਮੁੱਖ ਮੰਤਰੀ ਦੇ ਹੁਕਮਾਂ ਨੂੰ ਟਿੱਚ ਨਹੀਂ ਜਾਣ ਰਹੀ, ਜਾਂ ਇਹ ਦਿੱਲੀ ਦੇ ਕਹਿਣੇ ਦੇ ਘਰ ਦੇ ਵਿੱਚ ਹੈ। ਤੇ ਬੜੇ ਅਫਸੋਸ ਦੀ ਗੱਲ ਹੈ, ਜਿਹੜੇ ਇੰਨੀ ਦੋ ਜਨਤਾ ਬਾਹਰ ਬੈਠੀ ਹੋਈ ਹੈ, ਰੋਲਾ ਪਾ ਰਹੀ ਹੈ ਕਿ ਡੀਜੀਸੀ ਸਾਹਿਬ ਇਹਨਾਂ ਦੀ ਫਾਈਲਾਂ ਐਫਡੀ ਕੋ ਅਪਰੂਵਲ ਹੋਈਆਂ, ਸਾਡੀ ਫਾਈਲ ਬਾਰੇ ਰਿਜੈਕਸ਼ਨ ਕਿਉਂ?
ਤੇ ਪਰ ਅਸੀਂ ਇਸ ਧਮਕੀ ਤੋਂ ਡਰਨ ਵਾਲੇ ਨਹੀਂ ਹਾਂ। ਜਦੋਂ ਤੱਕ ਸਾਨੂੰ ਰੈਗੂਲਰ ਨਹੀਂ ਕੀਤਾ ਜਾਂਦਾ, ਅਸੀਂ ਕੋਈ ਵੀ ਕੰਪਰੋਮਾਈਜ਼ ਕਰਨ ਨੂੰ ਤਿਆਰ ਨਹੀਂ ਹੈਗੇ।
ਇਹੀ ਡਿਫਰੈਂਸ ਹੈ ਕਿ ਕਹਿਣੇ ਕਰਨੀ ਦੇ ਵਿੱਚ ਇਹ ਫਰਕ ਹੈ ਇਹਨਾਂ ਦੇ, ਕਿ ਇਹ ਕਹਿੰਦੇ ਸੀ ਮੇਰਾ ਹਰਾ ਪੈਨ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਲਈ ਚੱਲੇਗਾ। ਬੜੇ ਬੜੇ ਅਫਸੋਸ ਦੀ ਗੱਲ ਹੈ, ਸ਼ਾਇਦ ਉਸ ਹਰੇ ਪੈਨ ਦੀ ਸਿਆਹੀ ਮੁੱਕ ਗਈ ਹੋਈ ਹੈ।
ਤੁਸੀਂ ਆਪ ਹੀ ਦੱਸੋ ਕਿ ਜੇ CM ਸਾਹਿਬ ਦੀ ਪ੍ਰਵਾਨਗੀ ਹੋਵੇ, ਕੈਬਨਿਟ ਸਬ ਕਮੇਟੀ ਜਿਹਦੇ ਵਿੱਚ ਤਿੰਨ ਕੈਬਨਿਟ ਮਿਨਿਸਟਰ ਹੈ, ਜੇ ਉਹਨਾਂ ਦੀ ਪ੍ਰਵਾਨਗੀ ਹੋਵੇ ਤੇ ਫਿਰ ਵੀ ਕੋਈ ਕੰਮ ਕਿਉਂ ਨਾ ਹੋਵੇਗਾ? ਕੋਲ ਅਫਸਰਸ਼ਾਹੀ ਕਦੇ ਫਾਈਲਾਂ ਉੱਧਰ ਰੋਲ ਦਿੰਦੇ ਆ ਜੀ, ਕਦੇ ਉੱਧਰ ਰੋਲ ਦਿੰਦੇ ਆ ਜੀ।
ਅੱਜ ਸਾਨੂੰ 3 ਸਾਲ ਹੋ ਗਏ ਲਾਰੇ ਲਾਏ ਜਾ ਰਹੇ ਜੀ। ਸਰਕਾਰ ਵੱਲੋਂ ਇੱਕ ਫਾਈਲ ਫਾਈਲ ਖੇਡਿਆ ਜਾ ਰਿਹਾ ਹੈ। ਹਾਂਜੀ, ਤੁਹਾਡੀ ਫਾਈਲ ਬਣ ਗਈ ਜੀ, ਅਸੀਂ ਹੁਣ ਕਰ ਰਹੇ ਹਾਂ। ਸਿੱਖਿਆ ਮੰਤਰੀ ਸਾਹਿਬ ਵੀ ਇੱਕ ਹੀ ਗੱਲ ਕਰਦੇ ਆ ਜਦੋਂ ਵੀ ਜਾਂਦੇ ਆ, ਦੋਸਤ ਤੁਹਾਡਾ ਕੰਮ ਪਹਿਲ ਦੇ ਆਧਾਰ ਤੇ ਹੈਗਾ ਜੀ, ਤੁਹਾਡਾ ਕੀਤਾ ਪਿਆ ਹੈ, ਤੁਹਾਨੂੰ ਗ੍ਰੇਡ ਦੇ ਹਿਸਾਬ ਨਾਲ ਰੈਗੂਲਰ ਕਰ ਰਹੇ ਹਾਂ ਜੀ, ਜਲਦੀ ਕਰ ਰਹੇ ਹਾਂ, ਛੇਤੀ ਕਰ ਰਹੇ ਹਾਂ, ਲੇਕਿਨ ਅਜੇ ਤੱਕ ਸਾਨੂੰ ਉਸ ਫਾਈਲ ਦਾ ਪਤਾ ਹੀ ਨਹੀਂ ਲੱਗ ਰਿਹਾ। ਹਰ ਵਾਰ ਆਹੀ ਗੱਲ ਕਹੀ ਜਾਂਦੀ ਹੈ, ਕਦੇ ਕਹਿੰਦੇ ਨੇ ਤੁਹਾਨੂੰ 88 86 ਕਰਦੇ ਆ, ਕਦੇ ਕਹਿੰਦੇ ਸੁਪਰੀਮ ਕੋਰਟ ਦਾ ਆਦੇਸ਼ ਹੈਗਾ ਜੀ, ਉਦੋਂ ਬਾਅਦ ਕਰਾਂਗੇ। ਸਰਕਾਰ ਸਾਨੂੰ ਧੋਖਾ ਦੇ ਰਹੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਗਾਇਤਰੀ ਸ਼ਰਮਾ।
ਕੀ ਡਿਮਾਂਡਸ ਨੂੰ ਲੈ ਕੇ ਜਿਹੜਾ ਹੈਗਾ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਸਰ, ਅਸੀਂ 16 ਸਾਲ ਤੋਂ ਇਸ ਡਿਪਾਰਟਮੈਂਟ 'ਚ ਕੰਮ ਕਰ ਰਹੇ ਹਾਂ। ਬਹੁਤ ਹੀ ਨਿਗੁਣੀ ਤਨਖਾਹਾਂ ਤੇ ਦੋ ਦੋ ਬਲਾਕਾਂ ਦਾ ਕੰਮ ਕੀਤਾ ਜਾ ਰਿਹਾ। ਮਾਰਚ 2024 ਵਿੱਚ ਵੀ ਸਾਡੇ ਨਾਲ ਵਾਅਦਾ ਕੀਤਾ ਗਿਆ ਸੀ ਕਿ ਤੁਹਾਡੀ ਫਾਈਲ ਏਜੀ ਪੰਜਾਬ ਜੀ ਵੱਲ ਭੇਜੀ ਗਈ ਆ। ਉਹਨਾਂ ਵੱਲੋਂ ਪ੍ਰਵਾਨਗੀ ਆਉਣ ਦੇ ਬਾਵਜੂਦ ਵੀ ਸਾਨੂੰ ਖੱਜਲ ਖੁਆਰ ਕੀਤਾ ਜਾ ਰਿਹਾ। ਅਸੀਂ 27 ਤਰੀਕ ਤੋਂ ਧਰਨੇ ਤੇ ਬੈਠੇ ਹਾਂ ਤੇ ਅਲਟੀਮੇਟਮ ਦੇ ਕੇ 3 ਤਰੀਕ ਤੋਂ ਅਸੀਂ ਪੈਨ ਡਾਊਨ ਸਟ੍ਰਾਈਕ ਤੇ ਗਏ ਸੀ। ਪਿਛਲੀ ਮੀਟਿੰਗ ਵਿੱਚ ਵੀ ਕਿਹਾ ਗਿਆ ਸੀ ਕਿ 15 ਦਿਨ ਦਾ ਸਮਾਂ ਦਿਓ, ਤੁਹਾਡਾ ਜਿਹੜਾ ਫੈਸਲਾ ਉਹ ਕਰ ਦਿੱਤਾ ਜਾਏਗਾ। ਤੇ ਕੱਲ ਸਾਡੀ ਸਟੇਟ ਕਮੇਟੀ ਨੂੰ ਧਮਕੀ ਦਿੱਤੀ ਗਈ ਹੈ ਕਿ ਧਰਨੇ ਤੋਂ ਵਾਪਸ ਆਓਗੇ ਤੇ ਓਕੇ ਆ, ਅਦਰਵਾਈਜ਼ ਤੁਹਾਨੂੰ ਟਰਮੀਨੇਟ ਕਰ ਦਿੱਤਾ ਜਾਵੇਗਾ। ਤੇ ਪਰ ਅਸੀਂ ਇਸ ਧਮਕੀ ਤੋਂ ਡਰਨ ਵਾਲੇ ਨਹੀਂ ਆ। ਜਦੋਂ ਤੱਕ ਸਾਨੂੰ ਰੈਗੂਲਰ ਨਹੀਂ ਕੀਤਾ ਜਾਂਦਾ, ਅਸੀਂ ਕੋਈ ਵੀ ਕੰਪਰੋਮਾਈਜ਼ ਕਰਨ ਨੂੰ ਤਿਆਰ ਨਹੀਂ ਹੈਗੇ ਆ। ਤੇ ਸਾਡੇ ਨਾਲ ਹੋਰ ਇੱਕ ਬੜਾ ਵੱਡਾ ਧੋਖਾ ਕੀਤਾ ਗਿਆ। 16 ਕਰਮਚਾਰੀ ਜਿਹੜੇ ਕਿ ਡਿਸਟ੍ਰਿਕਟ ਵਿੱਚ ਤੇ ਹੈੱਡ ਆਫਿਸ ਵਿੱਚ ਕੰਮ ਕਰ ਰਹੇ ਆ, ਮਿਡ ਡੇ ਮੀਲ ਅਕਾਊਂਟੈਂਟਸ, ਉਹਨਾਂ ਦੀ ਪ੍ਰਵਾਨਗੀ ਲੈਣ ਲਈ ਕੋਈ ਸਬ ਕਮੇਟੀ ਨਹੀਂ ਬਣਾਈ ਗਈ, ਕੋਈ ਅਪਰੂਵਲ ਨਹੀਂ ਆਇਆ। ਉਹਨਾਂ ਨੂੰ ਅਪ੍ਰੈਲ 2023 ਤੋਂ ਵਾਧਾ ਵੀ ਦਿੱਤਾ ਗਿਆ ਵਿਦ ਏਰੀਅਰਸ, ਉਹਦਾ ਇਹਨਾਂ ਕੋਲ ਕੋਈ ਜਵਾਬ ਨਹੀਂ ਹੈ। ਕਹਿ ਰਹੇ ਸਾਡੇ ਨੋਟਿਸ ਵਿੱਚ ਨਹੀਂ ਸੀ ਤੇ ਸਾਡੇ ਡੀਜੀਐਸਈ ਸਾਹਿਬ ਕਹਿੰਦੇ ਆ ਕਿ I was out of month, I was out of state for 1 month। ਤੇ ਸਾਡੇ ਕੋਲ ਜਿਹੜਾ ਹੈਗਾ ਕੋਈ ਆਪਸ਼ਨ ਨਹੀਂ ਹੈ। ਅਸੀਂ ਇੱਥੇ ਸੜਕਾਂ ਤੇ ਬੈਠੇ ਹਾਂ, ਜਦੋਂ ਤੱਕ ਸਾਡਾ ਕੋਈ ਫੈਸਲਾ ਨਹੀਂ ਹੁੰਦਾ ਅਸੀਂ ਇੱਥੋਂ ਨਹੀਂ ਉੱਠਾਂਗੇ। ਅਸੀਂ ਪਰਿਵਾਰਾਂ ਨੂੰ ਲੈ ਕੇ ਵੀ ਬੈਠਣਾ ਪਿਆ ਤੇ ਇੱਥੇ ਬੈਠਾਂਗੇ, ਸਾਡਾ ਸੰਘਰਸ਼ ਜਾਰੀ ਰਹੇਗਾ। ਧੰਨਵਾਦ।
ਮੇਰਾ ਨਾਮ ਵਰਿੰਦਰ ਸਿੰਘ ਹੈ ਜੀ।
ਕਿਹੜੀ ਯੂਨੀਅਨ ਵੱਲੋਂ ਹੈਗੇ ਹੋ ਤੁਸੀਂ ਤੇ ਕੀ ਕਹਿਣਾ?
ਅਸੀਂ ਜੀ ਸਮਗਰਾ ਸਿੱਖਿਆ ਅਭਿਆਨ ਦਫ਼ਤਰੀ ਕਰਮਚਾਰੀ ਮਿਡ ਡੇ ਮੀਲ ਯੂਨੀਅਨ ਦਫ਼ਤਰਾਂ 'ਚ ਅਸੀਂ ਕੰਮ ਕਰਦੇ ਹਾਂ ਸਿੱਖਿਆ ਵਿਭਾਗ ਦੇ, ਉਹ ਜਥੇਬੰਦੀ ਹੈ ਸਾਡੀ।
ਕਿੰਨੇ ਮੁਲਾਜ਼ਮ ਨੇ ਜਿਹੜੇ ਦਫ਼ਤਰੀ ਸਟਾਫ ਹੈ?
1000 ਕੁ ਦੇ ਕਰੀਬ ਹੋਣਗੇ ਜੀ ਸਾਰੇ।
ਕਦੋਂ ਤੋਂ ਜਿਹੜੇ ਹੈਗੇ ਆ ਤੁਸੀਂ ਸਰਵਿਸ ਦੇ ਵਿੱਚੋਂ?
ਅਸੀਂ 15-15 ਸਾਲਾਂ ਤੋਂ ਸਰਵਿਸ ਦੇ ਵਿੱਚ ਹਾਂ ਜੀ।
ਕੱਚੇ ਹੀ ਚੱਲੇ ਆ ਰਹੇ ਹੋ ਉਦੋਂ ਤੋਂ?
ਹਾਂਜੀ, ਕੱਚੇ ਚੱਲੇ ਆ ਰਹੇ ਹਾਂ ਜੀ।
ਕੋਈ ਪੱਕੇ ਕਰਨ ਵਾਸਤੇ ਜਿੰਨੇ ਹੋਰ ਪਹਿਲਾਂ ਅਧਿਆਪਕਾਂ ਨੂੰ ਕੀਤਾ ਜਾਂ ਦਫ਼ਤਰੀ ਸਟਾਫ ਨੂੰ ਕੀਤਾ, ਕੋਈ ਤੁਹਾਡੇ ਬਾਰੇ ਕੋਈ?
ਸਰ, ਪੱਕੇ ਕਰਨ ਦੇ ਸਬੰਧ 'ਚ ਮੁੱਖ ਮੰਤਰੀ ਵੱਲੋਂ ਲਿਖਤੀ ਪ੍ਰਵਾਨਗੀ ਹੈ, ਸਿੱਖਿਆ ਮੰਤਰੀ ਵੱਲੋਂ ਲਿਖਤੀ ਪ੍ਰਵਾਨਗੀ ਹੈ, ਕੈਬਨਿਟ ਸਬ ਕਮੇਟੀਆਂ ਵੱਲੋਂ ਲਿਖਤੀ ਪ੍ਰਵਾਨਗੀ ਹੈ, ਪਰ ਫਿਰ ਵੀ ਉਹ ਫਾਈਲਾਂ ਫਾਈਲਾਂ ਖੇਡੀ ਜਾ ਰਹੇ ਜੀ, ਕਦੇ ਉਧਰ ਕਦੇ ਉਧਰ ਕਦੇ ਉਧਰ, ਬਸ ਅਮਲੀ ਜਾਮਾ ਨਹੀਂ ਭਰਿਆ ਜਾ ਰਿਹਾ।
ਤੁਹਾਡੇ ਕਹਿਣ ਮੁਤਾਬਕ ਜੇ ਸਰਕਾਰ ਨੇ ਕਹਿਤਾ ਹੈ ਤੇ ਅਧਿਕਾਰੀ ਨਹੀਂ ਕਰਦੇ, ਅਧਿਕਾਰੀ ਜਿਹੜੀ ਅਫਸਰਸ਼ਾਹੀ ਉਹ ਭਾਰੂ ਹੈ।
ਬਿਲਕੁਲ ਜੀ ਬਿਲਕੁਲ, ਅਫਸਰਸ਼ਾਹੀ ਕਦੇ ਫਾਈਲਾਂ ਉਧਰ ਰੋਲ ਦਿੰਦੇ ਆ ਜੀ, ਕਦੇ ਉਧਰ ਰੋਲ ਦਿੰਦੇ ਆ ਜੀ। ਤੁਸੀਂ ਆਪ ਹੀ ਦੱਸੋ ਕਿ ਜੇ CM ਸਾਹਿਬ ਦੀ ਪ੍ਰਵਾਨਗੀ ਹੋਵੇ, ਕੈਬਨਿਟ ਸਬ ਕਮੇਟੀ ਜਿਹਦੇ ਵਿੱਚ 3 ਕੈਬਨਿਟ ਮਿਨਿਸਟਰ ਹੈ, ਜੇ ਉਹਨਾਂ ਦੀ ਪ੍ਰਵਾਨਗੀ ਹੋਵੇ ਤੇ ਫਿਰ ਵੀ ਕਿਉਂ ਕੋਈ ਕੰਮ ਕਿਉਂ ਨਾ ਹੋਵੇ ਕਿਸੇ ਦਾ? ਬਸ ਮੀਟਿੰਗ ਤੇ ਮੀਟਿੰਗ, ਮੀਟਿੰਗ ਤੇ ਮੀਟਿੰਗ।
ਕੀ ਪਤਾ ਫਿਰ ਸਰਕਾਰ ਹੀ ਉਹਨਾਂ ਨੂੰ ਕਹਿ ਦਿੰਦੀ ਹੋਵੇ ਵੀ ਤੁਸੀਂ ਇਹ ਕੰਮ ਨਾ ਕਰਿਓ, ਜੇ ਸਰਕਾਰ ਤਾਂ ਕੁਝ ਵੀ ਕਰ ਸਕਦੀ ਹੈ।
ਸਰ, ਉਸੇ ਦੇ ਵਿਰੋਧ 'ਚ ਹੀ ਅੱਜ ਅਸੀਂ ਪਿਛਲੇ 28 ਤਰੀਕ ਤੋਂ ਅਸੀਂ ਧਰਨਾ ਵੀ ਦਿੱਤਾ ਹੋਇਆ ਤੇ ਅਸੀਂ ਅੱਜ ਵਿਸ਼ਾਲ ਮਾਰਚ ਵੀ ਕਰਨਾ ਚੰਡੀਗੜ੍ਹ ਵੱਲ ਨੂੰ ਅਸੀਂ। ਹਾਂਜੀ।
ਭਾਈ, ਕੀ ਨਾਂ ਤੁਹਾਡਾ
ਮੇਰਾ ਨਾਮ ਸ਼ੋਭਿਤ ਭਗਤ ਹੈ ਜੀ।
ਤੇ ਕਿਸ ਮਸਲੇ ਨੂੰ ਲੈ ਕੇ ਤੁਸੀਂ ਜਿਹੜਾ ਅੱਜ ਪ੍ਰੋਟੈਸਟ ਕਰ ਰਹੇ ਹੋ?
ਸਰ ਦੇਖੋ ਜੀ, ਭਗਵੰਤ ਮਾਨ ਜੀ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਸੀ। ਸਾਡੇ 2022 ਦੇ ਵਿੱਚ ਜੋ ਇਹਨਾਂ ਦੀ ਸਰਕਾਰ ਨੇ ਆਉਣਾ ਸੀ, ਹੱਲੇ ਸੱਤਾ ਵਿੱਚ ਨਹੀਂ ਸੀ, ਸਾਡੇ ਧਰਨਿਆਂ ਦੇ ਵਿੱਚ ਆਏ ਕਿ ਤੁਹਾਨੂੰ ਪਹਿਲ ਦੇ ਆਧਾਰ ਤੇ ਪੱਕਾ ਕੀਤਾ ਜਾਊਗਾ, ਪਰ ਬੜੇ ਖੇਦ ਦੀ ਗੱਲ ਹੈ, ਉਹੀ ਭਗਵੰਤ ਮਾਨ ਦਾ ਜਿਹੜਾ ਵਾਅਦਾ ਹੈ ਉਹ ਵਫਾ ਨਹੀਂ ਹੋਇਆ, ਉਹ ਸਿਰਫ ਲਾਰੇ ਮਿਲੇ। ਉਸ ਤੋਂ ਬਾਅਦ ਇਹਨਾਂ ਦੀ ਜਿਮਨੀ ਚੋਣਾਂ ਹੋਈਆਂ, ਉੱਥੇ ਸਾਡੀਆਂ ਤਕਰੀਬਨ 8 ਮੀਟਿੰਗਾਂ ਹੋਈਆਂ ਭਗਵੰਤ ਮਾਨ ਜੀ ਨਾਲ। ਭਗਵੰਤ ਮਾਨ ਜੀ ਆਰਡਰ ਕੱਢਦੇ ਕਿ ਇਹਨਾਂ ਨੂੰ ਪੱਕਾ ਕੀਤਾ ਜਾਵੇ, ਸਬ ਕਮੇਟੀ ਆਰਡਰ ਕਰਦੀ ਹੈ ਕਿ ਇਹਨਾਂ ਨੂੰ ਪੱਕਾ ਕੀਤਾ ਜਾਵੇ, ਪਰ ਜਿਹੜੀ ਇਹ ਸੂਬੇ ਦੀ ਅਫਸਰਸ਼ਾਹੀ ਹੈ ਇਹ ਬੇਲਗਾਮ ਹੋਈ ਹੋਈ ਹੈ। ਜਾਂ ਇਹ ਮੁੱਖ ਮੰਤਰੀ ਦੇ ਹੁਕਮਾਂ ਨੂੰ ਟਿੱਚ ਨਹੀਂ ਜਾਣ ਰਹੀ, ਜਾਂ ਇਹ ਦਿੱਲੀ ਦੇ ਕਹਿਣੇ ਘਰ ਦੇ ਵਿੱਚ ਹੈ। ਸਾਡੀ ਮੰਗ ਕੀ ਹੈ? ਸਾਡੀ ਜਾਇਜ਼ ਮੰਗ ਆ, ਅਸੀਂ ਪ੍ਰੋਪਰ ਚੈਨਲ ਭਰਤੀ ਹਾਂ, ਪ੍ਰੋਪਰ ਰਿਜ਼ਰਵੇਸ਼ਨ ਰੋਸਟਰ ਫਾਲੋ ਕਰਦੇ ਹਾਂ, ਪ੍ਰੋਪਰ ਲਿਖਤੀ ਪ੍ਰੀਖਿਆ ਪਾਸ ਆ। ਸਾਡੇ ਨਾਲ ਦੇ ਜਿਹੜੇ 2018 ਦੇ ਵਿੱਚ ਹੈ ਅਧਿਆਪਕ ਸਾਥੀ ਪੱਕੇ ਕਰ ਦਿੱਤੇ ਗਏ। ਇੱਕ ਪਾਸੇ ਭਗਵੰਤ ਮਾਨ ਜੀ ਕਹਿ ਰਹੇ ਨੇ ਕਿ ਅਸੀਂ ਲੀਗਲ ਓਪੀਨੀਅਨ ਲੈ ਕੇ ਤੁਹਾਨੂੰ ਪੱਕੇ ਤਰ੍ਹਾਂ ਦੀ ਪੱਕਾ ਕਰਨਾ ਹੈ ਤਾਂ ਜੋ ਕੋਈ ਕੋਰਟ ਦੀ ਅੜਚਨ ਨਾ ਆਵੇ। ਸਾਡੀ ਜਿਹੜੀ ਫਾਈਲ ਹੈ ਏਜੀ ਪੰਜਾਬ ਤੋਂ ਸਿੱਖਿਆ ਸਕੱਤਰ ਨੂੰ ਜਿਹਨੂੰ ਰਿਸੀਵ ਹੋ ਚੁੱਕੀ ਹੈ, ਉਹਦੇ ਵਿੱਚ ਉਹਨਾਂ ਨੇ ਸਪੈਸ਼ਲੀ ਦਰਜ ਹੈ ਕਿ ਜੇ 8886 ਅਧਿਆਪਕਾਂ ਨੂੰ ਪੱਕਾ ਕੀਤਾ ਜਾਂਦਾ ਹੈ ਤੇ ਸਿੱਖਿਆ ਵਿਭਾਗ ਦੇ ਜਿਹੜੇ ਵਿਸ਼ੇਸ਼ ਅਧਿਆਪਕ ਨੇ ਤੇ ਦਫ਼ਤਰੀ ਕਰਮਚਾਰੀਆਂ ਨੇ, ਇਹਨਾਂ ਨੂੰ ਵੀ ਇੱਕ ਕੌਂਸਲ ਆਫ ਮਿਨਿਸਟਰਸ the meeting ਸੱਦ ਕੇ ਪੱਕਾ ਕਰਨਾ ਬਣਦਾ ਹੈ। ਪਰ ਜੇ ਜਿਹੜੇ ਆਪਣੇ ਅਫਸਰਸ਼ਾਹੀ ਹੈ, ਲੱਗਦਾ ਏਜੀ ਪੰਜਾਬ ਦੇ ਹੁਕਮਾਂ ਨੂੰ ਵੀ ਹੁਣ ਟਿੱਚ ਨਹੀਂ ਜਾਣ ਰਹੇ। ਹੁਣ ਜਿਹੜੀ ਸਾਡੀ ਮੇਨ ਫਾਈਲ ਹੈ ਉਹ ਪਰਸੋਨਲ ਤੇ ਐਫਡੀ ਵਿੱਚ ਫਸੀ ਹੋਈ ਹੈ। ਜਦੋਂ ਵੀ ਅਸੀਂ ਅਸੀਂ ਦੇਖੋ ਹਮੇਸ਼ਾ ਟੇਬਲ ਟਾਕ ਲਈ ਤਤਪਰ ਰਹੇ ਹਾਂ। ਸਾਡੀਆਂ ਮੀਟਿੰਗਾਂ DGSE ਸਾਹਿਬ ਨਾਲ ਵੀ ਹੋਇਆ, ਸਿੱਖਿਆ ਸਕੱਤਰ ਸਾਹਿਬ ਨਾਲ ਹੋਇਆ। ਅਸੀਂ ਇਹਨਾਂ ਦੇ ਘਰ ਦੇ ਵਿੱਚ ਪਹਿਲਾਂ ਦੋ ਵਾਰੀ ਜਿਹੜਾ ਆਪਣਾ ਰੋਸ ਸੀ ਉਹ ਸ਼ਾਂਤ ਕੀਤਾ ਕਿ ਦੇਖੋ ਜੀ, ਸਾਡੇ ਅਫਸਰ ਸਾਹਿਬਾਨ ਨੇ ਇਹ ਸਾਡਾ ਕੰਮ ਕਰਾ ਰਹੇ ਨੇ, ਕਰ ਰਹੇ ਨੇ, ਬਟ ਉਹੀ ਜਿਹੜਾ ਫਾਈਲ ਹੈ ਉਹ ਖਿੱਦੋ ਖਿੱਦੀ ਦਾ ਖੇਲ ਬਣ ਕੇ ਰਹਿ ਗਈਆਂ। ਸਿਰਫ ਫਾਈਲਾਂ ਜਿਹੜੀਆਂ ਮਿੱਟੀ ਛਾਣ ਰਹੀਆਂ। ਇਹ ਕਹਿੰਦੇ ਫਾਈਲਾਂ ਪਹੁੰਚ ਗਈਆਂ ਵਾ। ਜਦੋਂ ਅਸੀਂ ਇਹਨਾਂ ਤੱਕ ਪਹੁੰਚ ਕਰਦੇ ਹਾਂ, ਫਾਈਲ ਰਿਜੈਕਟ ਹੋ ਕੇ ਇਹਨਾਂ ਕੋਲ ਆਉਂਦੀ ਹੈ। ਸਾਡੇ ਨਾਲ ਦੇ ਜਿਹੜੇ 15 ਅਕਾਊਂਟੈਂਟ ਸਾਥੀ ਸੀ ਸੇਮ ਸੁਸਾਇਟੀ ਦੇ, ਸਾਡੀ ਇਹਨਾਂ ਨੇ 5000 ਰੁਪਏ ਤਨਖਾਹ ਕਟੌਤੀ ਕੀਤੀ ਹੋਈ ਹੈ ਪੂਰੇ SSA ਮੁਲਾਜ਼ਮਾਂ ਦੀ। ਜਿਵੇਂ ਮੰਨ ਲਓ ਕੋਈ ਕੈਡਰ ਆ, ਡਾਟਾ ਐਂਟਰੀ ਹੈ, MIS ਹੈ ਜਾਂ ਫਿਰ ਆਪਣੇ ਅਕਾਊਂਟੈਂਟ ਨੇ, ਜਿਹੜਾ ਜ਼ਿਲ੍ਹੇ ਲੈਵਲ ਤੇ ਅਕਾਊਂਟੈਂਟ ਹੈ ਉਹਦੀ 5000 ਵੱਧ ਆ ਰਹੀ ਹੈ, ਜਿਹੜਾ ਬਲਾਕ ਲੈਵਲ ਤੇ ਉਹਦੀ ਘੱਟ ਦਿੱਤੀ ਜਾ ਰਹੀ ਹੈ। ਜਦੋਂ ਅਸੀਂ ਇਹਨਾਂ ਚੀਕਾਂ ਮਾਰ ਰਹੇ ਹਾਂ ਇਹਨਾਂ ਨੂੰ ਕਿ ਸਾਡੀ ਘੱਟ ਆ ਰਹੀ ਹੈ, ਉਹ 15 ਜਿਹੜੇ ਸਟੇਟ ਆਪਣੇ ਡਿਸਟ੍ਰਿਕਟ ਲੈਵਲ ਤੇ ਕੰਮ ਕਰ ਰਹੇ ਨੇ ਅਕਾਊਂਟੈਂਟ, ਇਹਨਾਂ ਨੇ ਅਫਸਰਸ਼ਾਹੀ ਨੇ ਕੀ ਕੀਤਾ, ਉਹਨਾਂ ਦੀ 15 ਦੀ ਫਾਈਲ ਜਿਹੜੀ ਹੈ ਉਹ ਸਰਵ ਸਿੱਖਿਆ ਅਭਿਆਨ ਦੀ ਤਰਜ਼ ਤੇ, ਜੋ ਸਰਵ ਸਿੱਖਿਆ ਅਭਿਆਨ ਦੇ ਅਕਾਊਂਟੈਂਟ 5000 ਰੁਪਇਆ ਡਿਸਟ੍ਰਿਕਟ ਲੈਵਲ ਤੇ ਸੈਲਰੀ ਲੈ ਰਹੇ ਨੇ, ਉਹਨਾਂ ਦੀ ਤਰਜ਼ ਤੇ ਕਰਤੀ ਹੈ, 15-15 ਹਜ਼ਾਰ ਤੋਂ ਉਹਨਾਂ ਨੂੰ ਵਾਧਾ ਕਰ ਦਿੱਤਾ। ਅਸੀਂ ਇਹੀ ਸਵਾਲ ਇਹਨਾਂ ਨੂੰ ਕਰਨ ਆਏ ਹਾਂ ਕਿ ਜੇ ਸਾਡੀ ਤਰਜ਼ ਤੇ ਤੁਸੀਂ ਇੱਕ ਪਾਸੇ ਕਹਿ ਰਹੇ ਕਿ ਸਰਵ ਸਿੱਖਿਆ ਅਭਿਆਨ ਦੇ ਅਕਾਊਂਟੈਂਟ ਦੀ ਤਰਜ਼ ਤੇ ਇਹਨਾਂ ਦੀ 5000 ਤਨਖਾਹ ਵੱਧ ਕੀਤੀ ਗਈ ਹੈ, ਬਟ ਬੜੇ ਅਫਸੋਸ ਦੀ ਗੱਲ ਹੈ ਜਿਹੜੇ ਇੰਨੀ ਦੋ ਜਨਤਾ ਬਾਹਰ ਬੈਠੀ ਹੋਈ ਹੈ, ਰੋਲਾ ਪਾ ਰਹੀ ਹੈ ਕਿ DGSE ਸਾਹਿਬ ਕਿ ਇਹਨਾਂ ਦੀ ਫਾਈਲਾਂ FD ਕੋ ਅਪਰੂਵਲ ਹੋਈਆਂ, ਸਾਡੀ ਫਾਈਲ ਬਾਰੇ ਰਿਜੈਕਸ਼ਨ ਕਿਉਂ? ਜਦ
ਤੁਹਾਡੇ ਕਹਿਣ ਦਾ ਮੁਤਾਬਕ ਇਹ ਹੈਗਾ ਵੀ ਜਿਹੜਾ ਸਿੱਖਿਆ ਡਿਪਾਰਟਮੈਂਟ ਦੇ ਵਿੱਚ ਵੀ ਜਿਹੜਾ ਹੈਗਾ ਅਲੱਗ-ਅਲੱਗ ਜਿਹੜੇ ਕਰਮਚਾਰੀ, ਉਹਨਾਂ ਵਾਸਤੇ ਕਾਨੂੰਨ ਵੀ ਅਲੱਗ-ਅਲੱਗ ਨੇ।
ਹਾਂਜੀ, ਫੁੱਟ ਪਾਓ ਤੇ ਰਾਜ ਕਰੋ ਇਹਨਾਂ ਦਾ ਕਾਨੂੰਨ ਹੈ, ਹੋਰ ਕੁਝ ਨਹੀਂ ਹੈ। ਦੇਖੋ, ਇੱਕ ਮੁੱਖ ਮੰਤਰੀ ਦੇ ਹੁਕਮ ਹੋਏ ਹੋਏ ਇਹਨਾਂ ਦਾ ਕੰਮ ਕੀਤਾ ਜਾਵੇ, ਸਿੱਖਿਆ ਸਕੱਤਰ ਦੇ ਹੁਕਮ, ਸਿੱਖਿਆ ਮੰਤਰੀ ਦੇ ਹੁਕਮ ਹੋਏ ਨੇ, ਸਬ ਕਮੇਟੀ ਦੇ ਹੁਕਮ ਹੋਏ ਨੇ, ਪਰ ਸਾਡਾ ਟਸ ਤੋਂ ਮਸ ਨਹੀਂ। ਹੁਣ ਪਿਛਲੇ ਦਿਨੀ ਇਹਨਾਂ ਦਾ ਜਲੰਧਰ ਰੋਡ ਸ਼ੋਅ ਸੀ, CM ਸਾਹਿਬ ਨੂੰ ਮੈਂ ਖੁਦ ਮਿਲਿਆ ਵਾਂ, ਉਹਨਾਂ ਨੇ ਮੇਰੀ ਫਾਈਲ ਨੂੰ ਵੀ ਰਿਸੀਵ ਕੀਤਾ ਵਾ, ਮੈਨੂੰ ਸਪੈਸ਼ਲੀ ਕਿਹਾ ਕਿ ਜੋ ਨੰਬਰ ਫਾਈਲ ਤੇ ਹੈ I will call you, but nothing can anyone not call me. ਇਹੀ ਡਿਫਰੈਂਸ ਹੈ ਕਿ ਕਹਿਣੇ ਕਰਨੀ ਦੇ ਵਿੱਚ ਇਹ ਫਰਕ ਹੈ ਇਹਨਾਂ ਦੇ, ਕਿ ਇਹ ਕਹਿੰਦੇ ਸੀ ਮੇਰਾ ਹਰਾ ਪੈਨ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਲਈ ਚੱਲੇਗਾ। ਬੜੇ ਬੜੇ ਅਫਸੋਸ ਦੀ ਗੱਲ ਹੈ, ਸ਼ਾਇਦ ਉਸ ਹਰੇ ਪੈਨ ਦੀ ਸਿਆਹੀ ਮੁੱਕ ਗਈ ਹੋਈ ਹੈ।
ਭਾਜੀ, ਕੀ ਨਾਂ ਤੁਹਾਡਾ?
ਰਮੇਸ਼ ਸਹਾਰਨ ਹੈ ਜੀ ਮੇਰਾ ਨਾਮ, ਮੈਂ ਅਬੋਹਰ ਤੋਂ ਆਇਆ ਜੀ।
ਕੀ ਡਿਮਾਂਡਸ ਨੂੰ ਲੈ ਕੇ ਆਏ ਹੋ?
ਡਿਮਾਂਡ ਹੈ, ਮੈਂ ਸਪੈਸ਼ਲ ਐਜੂਕੇਟਰ ਵਿਸ਼ੇਸ਼ ਅਧਿਆਪਕ 2005 ਦਾ ਲੱਗਿਆ ਜੀ, 20 ਸਾਲ ਹੋ ਗਏ। ਆਮ ਆਦਮੀ ਸਰਕਾਰ ਜਦੋਂ ਬਣੀ ਸੀ, ਉਹਨਾਂ ਨੇ ਪਹਿਲੀ ਕੈਬਨਿਟ ਦੇ ਵਿੱਚ ਰੈਗੂਲਰ ਕਰਨ ਦਾ ਮੁੱਦਾ ਉਹਨਾਂ ਨੇ ਕਿਹਾ ਸੀ ਵੀ ਅਸੀਂ ਪਹਿਲੀ ਕੈਬਨਿਟ 'ਚ ਕਰਾਂਗੇ। ਅੱਜ ਸਾਨੂੰ 3 ਸਾਲ ਹੋ ਗਏ, ਲਾਰੇ ਲਾਏ ਜਾ ਰਹੇ ਜੀ। ਸਰਕਾਰ ਵੱਲੋਂ ਇੱਕ ਫਾਈਲ ਫਾਈਲ ਖੇਡਿਆ ਜਾ ਰਿਹਾ ਹੈ। ਹਾਂਜੀ, ਤੁਹਾਡੀ ਫਾਈਲ ਬਣ ਗਈ ਜੀ, ਅਸੀਂ ਹੁਣ ਕਰ ਰਹੇ ਹਾਂ। ਸਿੱਖਿਆ ਮੰਤਰੀ ਸਾਹਿਬ ਵੀ ਇੱਕ ਹੀ ਗੱਲ ਕਰਦੇ ਆ ਜਦੋਂ ਵੀ ਜਾਂਦੇ ਆ, ਦੋਸਤ ਤੁਹਾਡਾ ਕੰਮ ਪਹਿਲ ਦੇ ਆਧਾਰ ਤੇ ਹੈਗਾ ਜੀ, ਤੁਹਾਡਾ ਕੀਤਾ ਪਿਆ ਹੈ, ਤੁਹਾਨੂੰ ਗ੍ਰੇਡ ਦੇ ਹਿਸਾਬ ਨਾਲ ਰੈਗੂਲਰ ਕਰ ਰਹੇ ਹਾਂ ਜੀ, ਜਲਦੀ ਕਰ ਰਹੇ ਹਾਂ, ਛੇਤੀ ਕਰ ਰਹੇ ਹਾਂ, ਲੇਕਿਨ ਅਜੇ ਤੱਕ ਸਾਨੂੰ ਉਸ ਫਾਈਲ ਦਾ ਪਤਾ ਹੀ ਨਹੀਂ ਲੱਗ ਰਿਹਾ। ਅੱਜ ਵੀ ਸਾਡੀ ਫਾਈਲ ਦੁਬਾਰਾ ਬਣ ਕੇ ਅਫਸਰ ਕਮੇਟੀ ਕੋਲ ਜਾ ਰਹੀ ਹੈ, ਉਹ ਵੀ ਪਤਾ ਨਹੀਂ ਉਹਨਾਂ ਨੇ ਪਾਸ ਕਰਨੀ ਹੈ ਕਿ ਨਹੀਂ ਕਰਨੀ ਹੈ।
ਅਧਿਕਾਰੀਆਂ ਨਾਲ ਤੇ ਮੰਤਰੀਆਂ ਨਾਲ ਕਿੰਨੀ ਕੁ ਮੀਟਿੰਗਾਂ ਹੋ ਚੁੱਕੀਆਂ?
ਘੱਟੋ ਘੱਟ ਜੀ 15-20 ਮੀਟਿੰਗ, ਤੇ ਉਸ ਤੋਂ ਬਾਅਦ ਸਟਾਰਟਿੰਗ ਦੇ ਜਦੋਂ ਆਇਆ ਲਗਾਤਾਰ ਅਸੀਂ ਮੀਟਿੰਗ ਕਰ ਰਹੇ ਹਾਂ। ਜਿਹੜੀ ਇਹ ਮੀਟਿੰਗ ਹੈਗੀ, ਪੈਨਲ ਮੀਟਿੰਗ ਹੈਗੀ, 2024 ਦੇ ਵਿੱਚ ਵੀ ਮੀਟਿੰਗ ਹੋਈ ਸੀ, ਮਾਰਚ ਦੇ ਵਿੱਚ ਇੱਥੇ ਧਰਨਾ ਲੱਗਿਆ ਸੀ, ਉਹਦੇ ਵਿੱਚ ਵੀ ਆਸ਼ਵਾਸਨ ਦਿੱਤਾ ਵੀ ਅੱਜ ਧਰਨਾ ਚੁੱਕ ਲਿਓ ਤੁਸੀਂ, ਤੁਹਾਡਾ ਅਸੀਂ ਹਫਤੇ ਦੇ ਵਿੱਚ ਕੰਮ ਨਿਬੇੜ ਦਿਆਂਗੇ, ਲੇਕਿਨ ਅਜੇ ਤੱਕ ਵੀ ਸਾਡਾ ਕੰਮ ਨੂੰ ਲਮਕਾਇਆ ਜਾ ਰਿਹਾ, ਜਿਹਦੇ ਵਿੱਚ ਤਨਖਾਹ ਵੀ ਸਾਡੀ ਹੈਗੀ ਡੀਐਸਸੀ, ਡੀਐਸਸੀਟੀ ਉਹਨਾਂ ਦੀ ਵੀ ਕੱਟੀ ਜਾ ਰਹੀ ਹੈ ਜੀ। ਡੀਐਸਸੀਟੀ ਨੂੰ ਘੱਟੋ ਘੱਟ 17,000 ਰੁਪਏ ਕੱਟ ਕਰਕੇ 25,000 ਦੇ ਦਿੱਤੇ ਜਾ ਰਹੇ ਹੈ। ਆਈਆਰਟੀ ਨੂੰ 33,000 ਤੋਂ ਅੱਜ 25,000 ਰੁਪਏ ਦੇ ਜਾ ਰਹੇ ਹੈ ਜੀ।
ਹੁਣ ਮਸਲਾ ਕਿੱਥੇ ਖੜਾ?
ਮਸਲਾ ਸਰ, ਸਾਨੂੰ ਜਦੋਂ ਤੱਕ ਰੈਗੂਲਰ ਦੇ ਆਰਡਰ ਨਹੀਂ ਮਿਲਦੇ, ਸਾਡੇ ਜਿਹੜੀ ਵੀ ਡਿਮਾਂਡ ਹੈਗੀ ਰੈਗੂਲਰ ਦੀ, ਤਨਖਾਹ ਦੀ, ਉਦੋਂ ਤੱਕ ਪੂਰਾ ਨਹੀਂ ਕਰਦੀ ਸਰਕਾਰ, ਵਾਅਦਾ ਪੂਰਾ ਨਹੀਂ ਕਰਦੀ, ਉਦੋਂ ਤੱਕ ਅਸੀਂ ਬੈਠੇ ਰਹਾਂਗੇ, ਇੱਥੋਂ ਨਹੀਂ ਉੱਠਣਾ ਹੈ ਜੀ। ਪੂਰੇ ਪੰਜਾਬ ਦੇ ਵਿੱਚ 45,000 ਬੱਚਿਆਂ ਲਈ ਅਸੀਂ 383 ਜਿਹੜੇ ਸਪੈਸ਼ਲ ਐਜੂਕੇਟਰ ਕੰਮ ਕਰ ਰਹੇ ਹਾਂ, ਜੋ ਊਂਟ ਦੇ ਮੂੰਹ ਦੇ ਜੀਰੇ ਦੀ ਗੱਲ ਹੈਗੀ, ਕਿਉਂਕਿ ਪੰਜਾਬ ਸਰਕਾਰ ਦੇ 2 ਸਾਲ ਪਹਿਲੇ ਵੀ ਐਫੀਡੇਵਿਟ ਵੀ ਦੇ ਰੱਖਿਆ ਸੁਪਰੀਮ ਕੋਰਟ 'ਚ 3911 ਪੋਸਟਾਂ, ਔਰ ਸੁਪਰੀਮ ਕੋਰਟ ਦਾ ਵੀ ਆਰਡਰ ਹੋ ਚੁੱਕਿਆ ਜੀ, ਜਿਹਦੇ ਹਰ ਸਕੂਲ ਨੂੰ ਇੱਕ ਇੱਕ ਸਪੈਸ਼ਲ ਐਜੂਕੇਟਰ ਲਾਣਾ ਜ਼ਰੂਰੀ ਹੈਗਾ, ਲੇਕਿਨ ਉਹਨਾਂ ਦੇ ਵੀ ਆਰਡਰ ਸੁਪਰੀਮ ਕੋਰਟ ਦੇ ਵੀ ਇਹ ਨਹੀਂ ਮੰਨਦੇ ਹੈਗੇ। ਹਰ ਵਾਰ ਆਹੀ ਗੱਲ ਕਹੀ ਜਾਂਦੀ ਹੈ ਜੀ, ਕਦੇ ਕਹਿੰਦੇ ਨੇ ਤੁਹਾਨੂੰ 88 86 ਕਰਦੇ ਆ, ਕਦੇ ਕਹਿੰਦੇ ਸੁਪਰੀਮ ਕੋਰਟ ਦਾ ਆਦੇਸ਼ ਹੈਗਾ ਜੀ, ਉਦੋਂ ਬਾਅਦ ਕਰਾਂਗੇ। ਸਰਕਾਰ ਸਾਨੂੰ ਧੋਖਾ ਦੇ ਰਹੀ ਹੈ। ਭਗਵੰਤ ਮਾਨ ਸਾਹਿਬ ਨੂੰ ਸਾਡੀ ਟੀਮ ਹਰ ਥਾਂ ਤੇ ਮਿਲੀ ਹੈ, ਜ਼ਿਲ੍ਹੇ ਵਾਈਜ਼ ਵੀ ਮਿਲੀ ਹੈ, ਜਿੱਥੇ ਵੀ ਜਾਂਦੇ ਉੱਥੇ ਮਿਲਦੇ ਆ। ਉਹਨਾਂ ਵੱਲੋਂ ਇੱਕ ਹੀ ਆਸ਼ਵਾਸਨ ਦਿੱਤਾ ਜਾਂਦਾ ਹੈ ਕਿ ਹਾਂਜੀ, ਤੁਹਾਡਾ ਕੰਮ ਕਰ ਰਹੇ ਹਾਂ, ਤੇ ਮੀਟਿੰਗ ਲਈ ਵੀ ਕਹਿੰਦੇ ਵੀ ਹਾਂਜੀ, ਤੁਹਾਨੂੰ ਛੇਤੀ ਮੀਟਿੰਗ ਦਿੱਤੀ ਜਾਊਗੀ, ਲੇਕਿਨ ਅੱਜ ਤੱਕ ਸਾਨੂੰ ਕੋਈ ਮੀਟਿੰਗ ਨਹੀਂ ਦਿੱਤੀ।
ਅੱਛਾ, ਜਿਵੇਂ ਦੋਨੋਂ ਜਥੇਬੰਦੀਆਂ ਧਰਨੇ ਤੇ ਬੈਠੀਆਂ ਨੇ ਤੇ ਮੀਟਿੰਗ ਵਾਸਤੇ ਵੀ ਜਿਹੜਾ ਹੈਗਾ ਆਪਣੇ ਆਗੂ ਨੂੰ ਸੱਦਿਆ ਗਿਆ ਹੈਗਾ, ਕੀ ਲੱਗਦਾ ਤੁਹਾਨੂੰ?
ਸਰ, ਸਾਡੇ ਆਗੂ ਗਏ ਹੈ, ਸਾਨੂੰ ਲੱਗਦਾ ਤਾਂ ਕੁਝ ਨਹੀਂ ਹੈਗਾ, ਲੇਕਿਨ ਇਸ ਤਰ੍ਹਾਂ ਹੈ ਵੀ ਗਏ ਹੈ ਇੱਕ ਵਾਰ, ਜਿਹੜੇ ਪੁਲਿਸ ਪ੍ਰਸ਼ਾਸਨ ਹੈਗਾ ਬਾਰ-ਬਾਰ ਲੈ ਕੇ ਜਾ ਰਿਹਾ। ਕੱਲ ਵੀ ਲੈ ਕੇ ਗਏ ਸੀ, ਕੱਲ ਵੀ ਸਾਡੇ ਸਾਥੀਆਂ ਨੂੰ ਧਮਕੀ ਦਿੱਤੀ ਗਈ ਵੀ ਤੁਹਾਨੂੰ ਜਿਹੜਾ ਹੈਗਾ ਸਸਪੈਂਡ ਕਰ ਦਿੱਤਾ ਜਾਊਗਾ, ਤੁਸੀਂ ਧਰਨੇ ਚੋਂ ਨਹੀਂ ਉੱਠੇ ਤਾਂ। ਅਸੀਂ ਚਾਹੁੰਦੇ ਜੀ ਸਸਪੈਂਡ ਕਰ ਦਿਓ, ਅਸੀਂ ਕੋਈ ਦਿੱਕਤ ਨਹੀਂ ਹੈ, ਲੇਕਿਨ ਅਸੀਂ ਉਦੋਂ ਤੱਕ ਨਹੀਂ ਉੱਠਣਾ। ਜਿਹੜੀ ਪੰਜਾਬ ਸਰਕਾਰ ਕਹਿੰਦੀ ਸੀ ਅਸੀਂ 50,000 ਕਰਮਚਾਰੀ ਜਿਹੜੇ ਪੱਕੇ ਕਰਤੇ, ਲੇਕਿਨ ਅੱਜ ਤੱਕ ਵੀ ਜਿਹੜੇ ਅਸੀਂ ਬੈਠੇ ਆ, ਸਾਨੂੰ ਕਿਸੇ ਨੂੰ ਨਹੀਂ ਕੀਤਾ ਗਿਆ ਜੀ।